ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਠਾਰਾਂ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਤਿਰਗ ਜੀਵਨ ਦੁਹਾਗਣੀ ਮੁੱਠੀ ਦੂਜੇ ਪਾਏ। ਅਸੀਂ ਫਟਲਾਂਤ ਪਾਉਂਦੇ ਹਨ। ਤਿਰਗ ਜੀਵਨ ਕਹਿੰਦੇ ਦੁਹਾਗਣੀ ਹੈ ਜਿਹੜਾ ਉਹਦਾ ਜੀਵਨ ਹੈ ਫਿਟੇ ਮੂੰਹ ਦਾ ਜੀਵਨ ਹੈ। ਮੁੱਠੀ ਦੂਜੇ ਪਾਏ, ਦੂਜੇ ਨੂੰ ਪਿਆਰ ਕਰਦੀ ਹੈ, ਉਹ ਦੁਹਾਗਣ ਹੈ, ਉਹਦਾ ਜੀਵਨ ਕਹਿੰਦੇ ਬੇਕਾਰ ਹੈ। ਕਿਹਾ ਜਿਹਾ ਜੀਵਨ ਹੈ? ਕੱਲਰ ਕੇਰੀ ਕੰਧ ਜਿਉ, ਜਿਤਨਾ ਕੱਲਰ ਦੀ ਮਿੱਟੀ ਦੀ ਕੰਧ ਹੁੰਦੀ ਹੈ ਨਾ, ਕਿਰ ਜਾਂਦੀ ਹੈ, ਢਹਿ ਜਾਂਦੀ ਹੈ। ਜਿਹੜੀ ਚੀਕਣੀ ਮਿੱਟੀ ਦੀ ਕੰਧ ਹੈ ਉਹ ਰੁਕਦੀ ਹੈ, ਖੜਦੀ ਹੈ। ਕੱਲਰ ਦੀ ਜਿਹੜੀ ਮਿੱਟੀ ਹੈ ਨਾ, ਨਾ ਉਹਦੇ 'ਚ ਬੀਜ ਜੰਮਦਾ, ਨਾ ਉਹਦੀ ਕੰਧ ਬਣਦੀ ਹੈ, ਕਿਰ ਜਾਂਦੀ ਹੈ। ਕੱਲਰ ਕੇਰੀ ਕੰਧ ਸਿਉ ਐਨਿਸ ਕਿਰ ਢਹਿ ਪਾਏ। ਅਹਨਿਸ ਕਹਿੰਦਾ ਦਿਨ ਰਾਤ ਉਹ ਤਾਂ ਕਿਰਦੀ ਜਾਂਦੀ ਹੈ, ਜ਼ਿੰਦਗੀ ਲੰਘਦੀ ਜਾਂਦੀ ਹੈ। ਕੰਧ ਹੈ ਨਾ ਜਿਹੜੀ, ਇਹ ਦੇਹ ਹੈ ਜਿਹੜੀ, ਇਹ ਕਿਰਦੀ ਜਾਂਦੀ ਹੈ, ਕਿਰ ਕਿਰ ਕੇ ਖਤਮ ਹੋ ਜਾਂਦੀ ਹੈ। ਇਹ ਕਿਹੜੀ ਦੇਹ ਹੈ? ਜਿਹੜੀ ਦੁਹਾਗਣੀ ਹੈ, ਜਿਹੜੀ ਦੁਵਿਧਾ ਦੇ ਵਿੱਚ ਹੈ, ਜਿਹੜੀ ਦੂਜੇ ਨੂੰ ਪਿਆਰ ਕਰਦੀ ਹੈ। ਕੱਲਰ ਕੇਰੀ ਕੰਧ ਸਿਉ ਅਹਨਿਸ ਕਿਰ ਢਹਿ ਪਾਏ। ਬਿਨ ਸਬਦੇ ਸੁਖ ਨਾ ਥੀਐ। ਕਹਿੰਦੇ ਸ਼ਬਦ ਤੋਂ ਬਿਨਾਂ ਸੁੱਖ ਥਿਆਉਂਦਾ ਨਹੀਂ। ਬਿਨ ਸਬਦੇ ਸੁਖ ਨਾ ਥੀਐ ਪਿਰ ਬਿਨ ਦੁੱਖ ਨਾ ਜਾਏ। ਕਹਿੰਦੇ ਪਿਰ ਤੋਂ ਬਿਨਾਂ, ਪਤੀ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਦੁੱਖ ਜਾਂਦਾ ਨਹੀਂ। ਪਹਿਲੀ ਗੱਲ ਤਾਂ ਨਿਰਣਾ ਕਰ ਦਿੱਤੀ ਹੈ ਕਿ ਸ਼ਬਦ ਤੋਂ ਬਿਨਾਂ ਜਿਹੜਾ ਸੁੱਖ ਹੈ ਨਾ ਪ੍ਰਾਪਤ ਨਹੀਂ ਹੁੰਦਾ। ਸੁੱਖ ਕਿੱਥੋਂ ਮਿਲਦਾ ਹੈ? ਸੁੱਖ ਸ਼ਬਦ ਦੇ ਨਾਲ ਮਿਲਦਾ ਹੈ। ਬਿਨ ਸਬਦੇ ਸੁਖ ਨਾ ਥੀਏ ਪਿਰ ਬਿਨ ਦੁੱਖ ਨਾ ਜਾਏ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ। ਕਹਿੰਦੇ ਪਤੀ ਤੋਂ ਬਿਨਾਂ ਸ਼ਿੰਗਾਰ ਕਿਹੜੇ ਕੰਮ ਆਉਂਦਾ? ਮੁੰਦੇ ਪਿਰ ਬਿਨ ਕਿਆ ਸ਼ਿੰਗਾਰ। ਦਰ ਕਰ ਢੋਈ ਨਾ ਲਹੈ।
ਕਹਿੰਦੇ ਉਸ ਦਰ ਤੇ, ਉਸ ਘਰ ਦੇ 'ਚ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ। ਦਰ ਕਰ ਢੋਈ ਨਾ ਲਹੈ, ਦਰਗਹਿ ਝੂਠ ਖੁਆਰ। ਕਹਿੰਦੇ ਦਰਗਾਹ 'ਚ ਜਾ ਕੇ ਤੈਂ ਝੂਠਿਆ ਖੁਆਰ ਹੋਣਾ, ਕੋਈ ਜਗ੍ਹਾ ਨਹੀਂ ਹੈ ਸੱਚਖੰਡ ਦੇ ਵਿੱਚ ਸ਼ਬਦ ਤੋਂ ਬਿਨਾਂ। ਰਹੋ ਆਪ ਸੁਜਾਨ ਨਾ ਭੁੱਲਈ। ਕਹਿੰਦੇ ਰੱਬ ਹੈ ਜਿਹੜਾ ਸੁਜਾਨ ਹੈ, ਉਹ ਦੇਖਦਾ, ਉਹ ਭੁੱਲਦਾ ਨਹੀਂ। ਜੋ ਅਸੀਂ ਮਾੜੇ ਕਰਮ ਕਰਦੇ ਹਾਂ ਉਹ ਵੀ ਯਾਦ ਰੱਖਦਾ, ਜਿਹੜੇ ਚੰਗੇ ਕਰਦੇ ਹਾਂ ਉਹ ਵੀ ਯਾਦ ਰੱਖਦਾ। ਆਪ ਸੁਜਾਨ ਨਾ ਭੁੱਲਈ, ਸੱਚਾ ਵੱਡ ਕਿਰਸਾਨ। ਕਹਿੰਦੇ ਬਹੁਤ ਵੱਡਾ ਕਿਰਸਾਨ ਹੈ, ਉਹ ਸਭ ਕੁਛ ਯਾਦ ਰੱਖਦਾ, ਭੁੱਲਦਾ ਨਹੀਂ ਹੈ। ਪਹਿਲਾਂ ਧਰਤੀ ਸਾਧ ਕੇ, ਕਹਿੰਦੇ ਪਹਿਲਾਂ ਤਾਂ ਧਰਤੀ ਨੂੰ ਸਾਧ ਇਹਨੂੰ, ਜਿਹੜੇ ਇਹਦੇ ਵਿੱਚ ਵਿਕਾਰ ਹਨ ਨਾ, ਇਹਨਾਂ ਨੂੰ ਖਤਮ ਕਰ ਪਹਿਲਾਂ ਤਾਂ। ਪਹਿਲਾਂ ਧਰਤੀ ਸਾਧ ਕੇ, ਧਰਤੀ ਸਾਧਣੀ ਹੈ ਪਹਿਲਾਂ ਤਾਂ, ਜਿਹੜੇ ਇਹਦੇ ਵਿੱਚ ਵਿਕਾਰ ਪਏ ਆ ਇਹਨਾਂ ਨੂੰ ਬਾਹਰ ਕੱਢਣਾ ਹੈ। ਕਹਿੰਦਾ ਇੱਕ ਕਿਸਾਨ ਹੈ, ਪਹਿਲਾਂ ਖੇਤ ਨੂੰ ਸਵਾਰਦਾ ਹੈ, ਫਿਰ ਬੀਜ ਬੀਜਦਾ ਉਹਦੇ ਵਿੱਚ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਪਹਿਲਾਂ ਧਰਤੀ ਸਾਧ ਕੈ, ਸੱਚ ਨਾਮ ਦੇ ਦਾਨ। ਕਹਿੰਦੇ ਸੱਚੇ ਨਾਮ ਦਾ ਫਿਰ ਦਾਣਾ ਬੀਜ ਦੇ ਦੇ। ਜਿਹੜਾ ਦਾਣਾ ਪਾਉਣਾ ਹੈ ਨਾ, ਬੀਜ ਪਾਉਣਾ ਹੈ, ਨਾਮ ਦਾ ਪਾਉਣਾ ਹੈ। ਪਹਿਲਾਂ ਤਾਂ ਧਰਤੀ ਨੂੰ ਸਾਧਣਾ ਇਹਨੂੰ, ਜਿਹੜੇ ਵਿਕਾਰ ਹਨ ਪਹਿਲਾਂ ਇਹਨਾਂ ਨੂੰ ਬਾਹਰ ਕੱਢਣਾ। ਪਹਿਲਾਂ ਧਰਤੀ ਸਾਧ ਕੇ ਸੱਚ ਨਾਮ ਦੇ ਦਾਨ। ਕਹਿੰਦੇ ਨਾਮ ਦਾ ਦਾਣਾ ਫਿਰ ਬੀਜ ਦੇ ਦੇ ਵਿੱਚ। ਨੌ ਨਿਧ ਉਪਜੈ। ਕਹਿੰਦੇ ਫਿਰ ਜੰਮਣਾ ਕਿਹਦੇ ਵਿੱਚ? ਇਹ ਖੇਤ ਦੇ ਵਿੱਚ, ਇਹ ਦੇਹ ਦੇ ਵਿੱਚ ਫਿਰ ਜੰਮਣਾ ਕੀ ਹੈ? ਨੌ ਨਿਧ ਦੀ ਜੰਮ ਪੈਣੀ ਹੈ। ਨੌ ਨਿਧ ਉਪਜੇ ਨਾਮ ਏਕ ਕਰਮ ਪਵੇ ਨਿਸ਼ਾਨ। ਕਹਿੰਦੇ ਇਹ ਕਰਮ ਕੀਤਾ ਫਿਰ ਨਿਸ਼ਾਨੀ ਪੈ ਗਈ, ਜੰਮਿਆ ਆਇਆ, ਫਿਰ ਸੁੱਖ ਜੰਮਿਆ ਆ। ਕਿਸ ਤਰ੍ਹਾਂ ਜੰਮਿਆ ਸੁੱਖ? ਪਹਿਲਾਂ ਖੇਤ ਨੂੰ, ਇਹ ਦੇਹ ਨੂੰ ਸਾਧਿਆ, ਫਿਰ ਨੌ ਬੀਜਿਆ ਇਹਦੇ ਦੇ ਵਿੱਚ।
ਗੁਰ ਕੋ ਜਾਣ ਨਾ ਜਾਣੀ, ਗੁਰ ਕੋ ਜਾਣ ਨਾ ਜਾਣੀ। ਕਹਿੰਦੇ ਗੁਰ ਨੂੰ ਤਾਂ ਜਾਣਿਆ ਨਹੀਂ, ਸ਼ਬਦ ਨੂੰ ਜਾਣਿਆ ਨਹੀਂ। ਗੁਰ ਕੋ ਜਾਣ ਨਾ ਜਾਣੀ, ਜਾਣਨਾ ਚਾਹੀਦਾ। ਕਹਿੰਦੇ ਸ਼ਬਦ ਨੂੰ ਜਾਣਨਾ ਚਾਹੀਦਾ, ਸ਼ਬਦ ਨੂੰ ਜਾਣਿਆ ਨਹੀਂ। ਗੁਰ ਕੋ ਜਾਣ ਨਾ ਜਾਣੀ, ਕਿਆ ਤਿਸ ਚੱਜ ਆਚਾਰ। ਕਹਿੰਦੇ ਕਿਹੜਾ ਚੱਜ ਹੈ ਇਹਨੂੰ? ਆਪਾਂ ਅਕਸਰ ਗੱਲਾਂ ਕਰਦੇ ਹਾਂ, ਜੇ ਕਿਸੇ ਨੂੰ ਅਕਲ ਘੱਟ ਹੋਵੇ ਉਹਨੂੰ ਕਹਿੰਦੇ ਇਹਨੂੰ ਕੋਈ ਚੱਜ ਨਹੀਂ, ਇਹਨੂੰ ਅਕਲ ਨਹੀਂ। ਕਹਿੰਦੇ ਇਹ ਚੱਜ ਤੇਰਾ ਕਿਸੇ ਕੰਮ ਨਹੀਂ। ਜਿਹੜੀਆਂ ਹੋਰ ਅਕਲਾਂ ਹੈ ਨਾ ਸੰਸਾਰਕ, ਇਹ ਕਹਿੰਦੇ ਕਿਸੇ ਕੰਮ ਆਉਣ ਵਾਲੀਆਂ ਨਹੀਂ। ਚੱਜ ਤਾਂ ਉਹ ਹੈ ਜਿਹੜਾ ਸ਼ਬਦ ਨੂੰ ਜਾਣਨਾ ਹੈ। ਗੁਰ ਕੋ ਜਾਣ ਨਾ ਜਾਣੀ, ਕਹਿੰਦੇ ਗੁਰ ਨੂੰ ਸ਼ਬਦ ਨੂੰ ਤਾਂ ਜਾਣਿਆ ਨਹੀਂ। ਕਿਆ ਤਿਸ ਚੱਜ ਆਚਾਰ, ਕਹਿੰਦੇ ਕਿਹੜਾ ਉਹਨੂੰ ਚੱਜ ਹੈ, ਕਿਹੜਾ ਆਚਾਰ ਹੈ ਉਹਦਾ, ਕਿਹੜਾ ਵਿਵਹਾਰ ਹੈ। ਅੰਧੂਲੇ ਨਾਮ ਵਿਸਾਰਿਆ, ਕਹਿੰਦੇ ਤੂੰ ਅੰਨ੍ਹਾ ਹੈ ਤੇ ਨਾਮ ਨੂੰ ਭੁੱਲਿਆ। ਮਨਮੁਖ ਅੰਧ ਗਵਾਰ, ਕਹਿੰਦੇ ਉਹ ਮਨਮੁਖ ਹੈ, ਅੰਨ੍ਹਾ ਹੈ, ਗਵਾਰ ਹੈ, ਜਿਹੜਾ ਸ਼ਬਦ ਨੂੰ ਜਾਣਦਾ ਨਹੀਂ, ਜਿਹੜਾ ਸ਼ਬਦ ਨੂੰ ਬੁੱਝਦਾ ਨਹੀਂ ਹੈ। ਪਾਤਸ਼ਾਹ ਗੁਰੂ ਨਾਨਕ ਦੇਵ ਜੀ ਉਹਨੂੰ ਅੰਨ੍ਹਾ ਦੱਸਦੇ ਆ, ਮਨਮੁਖ ਦੱਸਦੇ ਆ। ਮਨਮੁਖ ਦਾ ਵੀ ਨਿਰਣਾ ਕਰ ਦਿੱਤਾ ਕਿ ਮਨਮੁਖ ਕੌਣ ਹੈ। ਜਿਹੜਾ ਸ਼ਬਦ ਨੂੰ ਨਹੀਂ ਬੁੱਝਦਾ ਉਹ ਮਨਮੁਖ ਹੈ। ਅੰਧੂਲੇ ਨਾਮ ਵਿਸਾਰਿਆ, ਮਨਮੁਖ ਅੰਧ ਗਵਾਰ। ਆਵਣ ਜਾਣ ਨਾ ਚੁੱਕਈ, ਕਹਿੰਦੇ ਤੇਰਾ ਆਉਣਾ ਤੇ ਜਾਣਾ, ਜੰਮਣਾ ਤੇ ਮਰਨਾ ਖਤਮ ਨਹੀਂ ਹੋਣਾ ਜਿੰਨੀ ਦੇਰ ਤੱਕ ਸ਼ਬਦ ਨੂੰ ਬੁੱਝਿਆ ਨਹੀਂ। ਆਵਣ ਜਾਣ ਨਾ ਚੁੱਕਈ, ਮਰ ਜਨਮੇ ਹੋਏ ਖੁਆਰ। ਕਹਿੰਦੇ ਮਰਨਾ ਜੰਮਣਾ ਖੁਆਰ ਹੋਣਾ। ਚੁਰਾਸੀ ਲੱਖ ਜੂਨ ਤੋਂ ਛੁਟਕਾਰਾ ਨਹੀਂ ਹੈ ਜਿੰਨੀ ਦੇਰ ਤੱਕ ਸ਼ਬਦ ਨੂੰ ਬੁੱਝਦਾ ਨਹੀਂ। ਚੰਦਨ ਮੋਲ ਅਣਾਇਆ, ਕਹਿੰਦੇ ਚੰਦਨ ਹੈ ਜਿਹੜਾ ਮੋਲ ਹੈ, ਅਣਾਇਆ ਹੈ, ਕਹਿੰਦੇ ਮੁੱਲ ਨਹੀਂ ਮਿਲਦਾ। ਕੁੰਗੂ ਮਾਂਗ ਸੰਧੂਰ, ਕਹਿੰਦੇ ਬੜੇ ਕੁੰਗੂ ਪਾਉਂਦਾ, ਸੰਧੂਰ ਭਰਦਾ ਮਾਂਗ ਦੇ ਵਿੱਚ। ਇਹ ਜਿੱਕਣਾ ਸਿਰ ਦੇ ਵਿੱਚ ਨਾ ਫਿਰ ਕੁੰਗੂ ਰੰਗ ਭਰਦੇ ਆ, ਬੜੇ ਚੰਦਨ ਦੇ ਚੇਪ ਲਾਉਂਦਾ। ਚੋਵਾ ਚੰਦਨ ਬਹੁ ਘਣਾ, ਕਹਿੰਦੇ ਬੜਾ ਚੰਦਨ ਦੇ ਸਕੰਦਾਂ ਲਾਉਂਦਾ।
ਪਾਨਾ ਨਾਲ ਕਪੂਰ, ਜੇ ਧਨ ਕੰਤ ਨਾ ਭਾਵਈ। ਕਹਿੰਦੇ ਇਹ ਜੇ ਧਨ ਹੈ ਨਾ ਜਿਹੜੀ, ਇਹ ਜਿਹੜੀ ਔਰਤ ਹੈ, ਜਿਹੜੀ ਕਾਮਣੀ ਹੈ, ਕੰਤ, ਜੇ ਪਤੀ ਨੂੰ ਰੱਬ ਨੂੰ ਨਾ ਭਾਵੇ, ਸ਼ਿੰਗਾਰ ਬੜਾ ਕੀਤਾ ਲੇਕਿਨ ਪਤੀ ਨੂੰ ਭਾਉਂਦੀ ਨਹੀਂ। ਜੇ ਧਨ ਕੰਤ ਨਾ ਭਾਵਈ ਸਭ ਅਡੰਬਰ ਕੂੜ। ਕਹਿੰਦੇ ਸਾਰਾ ਇਹ ਅਡੰਬਰ ਜਿੰਨਾ ਤੈਂ ਕਰਿਆ, ਸ਼ਿੰਗਾਰ ਕਰਿਆ, ਸਾਰਾ ਕਹਿੰਦੇ ਕੂੜ ਹੈ, ਝੂਠਾ ਹੈ। ਸਭ ਰਸ ਭੋਗਣ ਬਾਦ ਹੈ। ਕਹਿੰਦੇ ਜਿੰਨੇ ਤੂੰ ਰਸ ਭੋਗਦਾ ਸਾਰੇ ਬਾਦ, ਕਹਿੰਦੇ ਝਗੜੇ ਨੂੰ, ਕਹਿੰਦੇ ਇਹ ਤਾਂ ਝਗੜਾ ਹੋ ਗਿਆ। ਸਭ ਰਸ ਭੋਗਣ, ਕਹਿੰਦੇ ਜਿੰਨੇ ਰਸ ਭੋਗਦਾ ਤੂੰ, ਬਾਦ ਕਿਸੇ ਨਾਲ ਵਾਧਾ ਕਰ ਲੈਣਾ, ਝਗੜਾ ਕਰ ਲੈਣਾ। ਸਭ ਰਸ ਭੋਗਣ ਬਾਦ ਹੈ। ਸਤਿ ਬਾਦ ਝਗੜਾ ਖੜਾ ਹੋ ਗਿਆ, ਰੱਬ ਦੇ ਨਾਲ ਝਗੜਾ ਪਾ ਲਿਆ। ਸਵਾਦਲੇ ਭੋਜਨ ਖਾਣ ਨਾਲ ਰੱਬ ਨਾਲ ਲੜਾਈ ਪੈ ਗਈ, ਰੱਬ ਨਾਲ ਝਗੜਾ ਪੈ ਗਿਆ। ਕਦੇ ਸੋਚਿਆ ਕਿ ਸਵਾਦਲੇ ਭੋਜਨ ਖਾਣ ਨਾਲ ਰੱਬ ਨਾਲ ਲੜਾਈ ਖੜੀ ਹੁੰਦੀ ਹੈ? ਗੁਰੂ ਜਾਣੀ ਜਾਣ ਸਨ ਸ੍ਰੀ ਗੁਰੂ ਨਾਨਕ ਦੇਵ ਜੀ, ਤਾਂ ਹੀ ਕੋਧਰੇ ਦੀਆਂ ਸੁੱਕੀਆਂ ਰੋਟੀਆਂ ਛਕਦੇ, ਨਹੀਂ ਖਾਂਦੇ ਸਵਾਦਲੇ ਭੋਜਨ। ਸਭ ਰਸ ਭੋਗਣ ਬਾਦ ਹੈ, ਸਭ ਸ਼ਿੰਗਾਰ ਵਿਕਾਰ। ਹੁਣ ਸ਼ਿੰਗਾਰ ਵਾਸਤੇ ਵੀ ਦੱਸ ਦਿੱਤਾ, ਕਹਿੰਦੇ ਜਿੰਨੇ ਸ਼ਿੰਗਾਰ ਕਰਦਾ ਹੈ, ਦੇਹ ਨੂੰ ਜਿੰਨੀ ਵੱਧ ਸ਼ਿੰਗਾਰਦਾ ਹੈ, ਇਹ ਵੀ ਇੱਕ ਵਿਕਾਰ ਹੈ। ਦੇਹ ਨੂੰ ਸ਼ਿੰਗਾਰਨਾ ਵੀ ਵਿਕਾਰ ਹੈ। ਇਹ ਕੰਮ ਅਸੀਂ ਸਾਰੇ ਕਰਦੇ ਹਾਂ, ਰਸ ਖਸ ਵੀ ਖਾਂਦੇ ਹਾਂ, ਦੇਹ ਨੂੰ ਵੀ ਸ਼ਿੰਗਾਰਦੇ ਹਾਂ। ਸਭ ਸ਼ਿੰਗਾਰ ਵਿਕਾਰ, ਜਬ ਲਗ ਸ਼ਬਦ ਨਾ ਭੇਦੀਐ। ਕਹਿੰਦੇ ਰਸ ਕਸ ਵੀ ਖਾਂਦਾ, ਦੇਹ ਨੂੰ ਵੀ ਸ਼ਿੰਗਾਰਦਾ। ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੇ ਗੁਰਦੁਆਰ। ਕਹਿੰਦੇ ਤੂੰ ਕਿਸ ਤਰ੍ਹਾਂ ਸੋਹ ਸਕਦਾ, ਕਿਸ ਤਰ੍ਹਾਂ ਸੋਹਣਾ ਹੋ ਸਕਦਾ ਗੁਰੂ ਦੇ ਦਰਬਾਰ ਤੇ? ਗੁਰਦੁਆਰਾ ਸਾਹਿਬ ਵਿੱਚ ਤੂੰ ਸੋਹਣਾ ਨਹੀਂ ਹੋ ਸਕਦਾ ਜਦੋਂ ਤੱਕ ਤੂੰ ਸ਼ਬਦ ਨਹੀਂ ਭੇਦਦਾ, ਜਦੋਂ ਤੱਕ ਤੈਨੂੰ ਸ਼ਬਦ ਦਾ ਭੇਦ ਨਹੀਂ ਆਇਆ।
ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੇ ਗੁਰਦੁਆਰ। ਇਹ ਸਾਰੀਆਂ ਗੱਲਾਂ ਦਾ ਨਿਰਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਆ, ਲੇਕਿਨ ਅਸੀਂ ਗੱਲ ਨੂੰ ਉਲਝਾਉਣਾ ਚਾਹੁੰਦੇ ਹਾਂ। ਜਬ ਲਗ ਸ਼ਬਦ ਨਾ ਭੇਦੀਏ ਕਿਉ ਸੋਹੇ ਗੁਰਦੁਆਰ, ਨਾਨਕ ਧੰਨ ਸੁਹਾਗਣੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਹਿੰਦੇ, ਧੰਨ ਹੈ ਉਹ ਸੁਹਾਗਣ ਜਿਨ ਸਹਿ ਨਾਲ ਪਿਆਰ। ਜਿਹਨੂੰ ਸਹਿ ਦੇ ਨਾਲ, ਜਿਹਨੂੰ ਆਪਣੇ ਪਤੀ ਨਾਲ, ਰੱਬ ਨਾਲ ਪਿਆਰ ਹੈ, ਉਹ ਸੁਹਾਗਣ ਹੈ, ਉਹ ਧੰਨ ਹੈ। ਹੋਰ ਇਹ ਅਡੰਬਰ ਹੈ ਜਿਹੜਾ, ਇਹ ਕੂੜ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਸੁੰਜੀ ਦੇਹ ਡਰਾਵਣੀ। ਕਹਿੰਦੇ ਜਿਹੜੀ ਦੇਹ ਹੈ ਨਾ, ਸੁੰਜੀ ਹੈ, ਨਾਮ ਤੋਂ ਬਿਨਾਂ ਸੁੰਨੀ ਹੈ, ਡਰਾਵਣੀ, ਇਹ ਡਰਾਉਣੇ ਵਾਲੀ ਹੈ। ਸੁੰਜੀ ਦੇਹ ਡਰਾਵਣੀ ਜਾਂ ਚੋਂ ਵਿੱਚੋਂ ਜਾਏ। ਕਹਿੰਦੇ ਜਦੋਂ ਵਿੱਚੋਂ ਜੀ ਚਲੇ ਜਾਂਦਾ ਨਾ, ਇਹ ਆਤਮਾ ਚਲੇ ਜਾਂਦੀ ਹੈ, ਇਹ ਦੇਹ ਫਿਰ ਸੁੰਨੀ ਜਦੋਂ ਹੋ ਜਾਂਦੀ ਹੈ, ਫਿਰ ਇਹ ਡਰਾਉਣੀ ਬਣ ਜਾਂਦੀ ਹੈ। ਜਦੋਂ ਸਵਾਸ ਨਿਕਲ ਜਾਂਦਾ, ਫਿਰ ਇਹ ਦੇਹ ਦੇਖ ਕੇ ਸੰਸਾਰ ਡਰਨ ਲੱਗ ਜਾਂਦਾ। ਸੁੰਜੀ ਦੇਹ ਡਰਾਵਣੀ ਜਾਂ ਜਿਉ ਵਿੱਚੋਂ ਜਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸਮਝਾਉਂਦੇ ਆ। ਜਿਹੜਾ ਇਸ ਕਹਾਣੀ ਨੂੰ, ਇਸ ਕਥਾ ਨੂੰ ਸਮਝ ਜਾਂਦਾ, ਉਸ ਦਾ ਜੀਵਨ ਸਫਲ ਹੋ ਜਾਂਦਾ। ਨਹੀਂ ਇਹ ਚੁਰਾਸੀ ਲੱਖ ਜੂਨ ਦੇ ਵਿੱਚ ਭਟਕਦਾ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ।